ਕਿਵੇਂ ਖੁਸ਼ ਹੋ ਤੁਸੀਂ? ਕਿਵੇਂ ਖੁਸ਼ ਹੋ ਤੁਸੀਂ? ਕਿਵੇਂ ਖੁਸ਼ ਹੋ ਤੁਸੀਂ?
ਪੰਜਾਬ ਸਰਕਾਰ ਵੱਲੋਂ ਕਰਜ਼ਾ ਮਾਫੀ ਜੋ ਸਕੀਮ ਦਿੱਤੀ ਗਈ ਹੈ, ਵੱਖ-ਵੱਖ ਕਰਜ਼ਦਾਰਾਂ ਨੂੰ ਜੋ ਕਰਜ਼ੇ ਮਾਫ ਕੀਤੇ ਗਏ ਹਨ।
ਹਰਿਓ ਐਸਡੀਐਮ ਸਾਹਿਬ ਅਮਰੀਕ ਸਿੰਘ ਜੀ, ਸਾਡੇ ਵਿੱਚ G M S C S T corporation Ropar ਤੋਂ ਇਹਨਾਂ ਦੀ ਸਾਰੀ ਟੀਮ ਤੇ ਸਾਡੇ ਵਿੱਚ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਭੁਪਿੰਦਰ ਸਿੰਘ ਜੀ ਪੂਰਾ, ਵਰਮਾ ਜੀ, ਐਮਸੀ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ, ਸਰਪੰਚ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਔਰ ਬਹੁਤ ਹੀ ਜੁਝਾਰੂ ਵਲੰਟੀਅਰ ਸਾਹਿਬਾਨ ਤੇ ਅੱਜ ਦੇ ਇਸ ਜੋ ਇਹ ਕਰਜ਼ਾ ਮਾਫੀ ਦੇ ਸਰਟੀਫਿਕੇਟ, ਜਿਨ੍ਹਾਂ ਦੇ ਕਰਜ਼ੇ ਮਾਫ ਹੋਏ ਨੇ ਬੈਨੀਫੀਸ਼ਰੀ, ਉਹ ਸਾਰੇ ਪ੍ਰੈਸ ਦੇ ਵੀ ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਕਿ ਅੱਜ ਸਾਡੇ ਜਿਹੜੇ ਹਲਕਾ ਚਮਕੌਰ ਸਾਹਿਬ ਦੇ ਛਿਆਲੀ ਜਿਹੜੇ ਬੈਨੀਫੀਸ਼ਰੀ ਸੀ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਜਿਹੜੇ ਲੋਕ ਸੀ, ਉਹਨਾਂ ਦੇ ਉੱਨੀ ਸੌ ਇਕਹੱਤਰ ਤੋਂ ਲੈ ਕੇ ਇਕੱਤੀ ਮਾਰਚ ਉੱਨੀ ਸੌ ਵੀਹ ਸੌ ਵੀਹ ਤੱਕ ਦੇ ਕਰਜ਼ੇ ਜਿਹੜੇ ਉਹ ਮਾਫ ਹੋਏ। ਇੱਕ ਵਾਰੀ ਤਾੜੀਆਂ ਬਣਦੀਆਂ ਸਰਦਾਰ ਭਗਵੰਤ ਸਿੰਘ ਮਾਨ ਲਈ। ਔਰ ਸਾਡੇ ਇਸ ਹਲਕੇ ਦੇ ਇੱਕ ਕਰੋੜ ਸਤਾਈ ਲੱਖ ਇਕਾਨਵੇਂ ਹਜ਼ਾਰ ਇੱਕ ਬਹੁਤ ਵੱਡਾ ਅਮਾਉਂਟ ਹੈ, ਜਿਨ੍ਹਾਂ 'ਚ ਕਿ ਕਿਸੇ ਦਾ ਵੀਹ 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 ਹਜ਼ਾਰ ਦਾ ਵੀ ਕਰਜ਼ਾ ਹੈ ਔਰ ਕਿਸੇ ਦਾ ਤੇਈ ਲੱਖ ਦਾ ਵੀ ਕਰਜ਼ਾ ਹੈ, ਤੇਈ ਲੱਖ ਤੱਕ ਦੇ ਵੀ ਕਰਜ਼ਾ। ਸੋ ਇੱਕ ਬਹੁਤ ਵੱਡੀ ਦੇਣ ਜਿਹੜੀ ਹੈਗੀ ਹੈ ਇਹ ਸਾਡੇ ਐਸਸੀ ਸਮਾਜ, ਸਾਡੇ ਸਮਾਜ ਨੂੰ ਇਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਦਿੱਤੀ ਗਈ ਹੈ। ਅੱਜ ਤੱਕ ਇਹ ਪਹਿਲੀ ਸਰਕਾਰ ਹੈ, ਪਹਿਲੇ ਮੁੱਖ ਮੰਤਰੀ ਹੈ। ਇੱਥੇ ਦਲਿਤ ਪਰਿਵਾਰਾਂ ਦੇ ਮੁੱਖ ਮੰਤਰੀ ਵੀ ਆਏ ਚਲੇ ਗਏ, ਜਿਹੜੇ ਆਪਣੇ ਆਪ ਨੂੰ ਮਸੀਹਾ ਕਹਿੰਦੇ ਸੀ, ਮੈਂ ਐਸਸੀ ਦਲਿਤ ਪਰਿਵਾਰਾਂ ਦਾ ਮਸੀਹਾ ਹਾਂ, ਉਹ ਵੀ ਪੰਜ ਪੈਸੇ ਦਾ ਫਾਇਦਾ ਨਹੀਂ ਕਰਕੇ ਗਏ ਐਸਸੀ ਪਰਿਵਾਰਾਂ ਦਾ, ਬਲਕਿ ਉਹ ਇੱਥੇ ਮਾਫੀ ਚਲਾ ਕੇ ਗਏ ਹੈ। ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਹ ਜਿਹੜਾ ਹੈਗਾ ਐਸਸੀ ਪਰਿਵਾਰਾਂ ਨੂੰ ਇੱਕ ਬਹੁਤ ਵੱਡੀ ਛੋਟ ਹੈ। ਔਰ ਇਹ ਪਹਿਲਾ ਕੰਮ ਨਹੀਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਸੀ ਭਾਈਚਾਰੇ ਲਈ ਕੀਤਾ। ਇੱਕ ਹੋਰ ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ ਸੀ ਕਿ ਜਿਹੜੇ ਐਡਵੋਕੇਟ ਜਨਰਲ ਰੱਖੇ ਗਏ ਹੈ, ਉਹਨਾਂ 'ਚ ਵੀ ਰਿਜ਼ਰਵੇਸ਼ਨ ਪਹਿਲੀ ਵਾਰੀ ਇਤਿਹਾਸ 'ਚ ਪਹਿਲੀ ਵਾਰੀ ਰਿਜ਼ਰਵੇਸ਼ਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਦਿੱਤੀ ਹੈ। ਅਠਵੰਜਾ ਜਿਹੜੇ ਐਸਸੀ ਪਰਿਵਾਰਾਂ ਦੇ ਐਡਵੋਕੇਟ ਆ, ਉਹਨਾਂ ਨੂੰ ਜਿਹੜਾ ਹੈ advocate general, assistant advocate general ਲਾਇਆ। ਸੋ ਅੱਜ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਅਹ, ਰਹਿਨੁਮਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ 'ਚ ਐਸੇ ਕੰਮ ਕਰ ਰਹੀ ਹੈ ਜੋ ਆਮ ਲੋਕਾਂ ਲਈ, ਗਰੀਬ ਲੋਕਾਂ ਲਈ। ਅੱਜ ਤੱਕ ਵੱਡੀਆਂ ਵੱਡੀਆਂ ਪਾਰਟੀਆਂ, ਚਾਹੇ ਉਹਨਾਂ 'ਚ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਉਹਨਾਂ ਨੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ, ਪਰ ਕੀਤੇ ਉਹਨਾਂ ਨੇ ਕਾਰਪੋਰੇਟ ਘਰਾਣਿਆਂ। ਦਸ ਲੱਖ ਕਰੋੜ ਦਾ ਕਰਜ਼ਾ ਮੋਦੀ ਸਰਕਾਰ ਨੇ ਮਾਫ ਕੀਤਾ, ਪਰ ਕੀਤਾ ਕਿਹਨਾਂ ਦਾ? ਉਹਨਾਂ ਦਾ ਜਿਹੜੇ ਅਦਾਨੀਆਂ ਅੰਬਾਨੀਆਂ ਦਾ। ਅੱਜ ਤੱਕ ਕਿਸੇ ਗਰੀਬ ਬੰਦੇ ਦਾ ਉਹਨਾਂ ਨੇ ਪੰਜ ਪੈਸੇ ਦਾ ਕਰਜ਼ਾ ਮਾਫ ਨਹੀਂ ਕੀਤਾ। ਸੋ ਇੱਕ ਬਹੁਤ ਵੱਡੀ ਜਿਹੜੀ ਇਹ ਪ੍ਰਾਪਤੀ ਹੈ ਸਾਡੀ ਸਰਕਾਰ ਦੀ, ਜਿਹਨੇ ਕਿ ਪਹਿਲਾਂ ਹੀ ਬਹੁਤ ਵੱਡੇ ਵੱਡੇ ਕੀਰਤੀਮਾਨ ਜਿਹੜੇ ਸਥਾਪਿਤ ਕੀਤੇ ਆ। ਔਰ ਮੈਂ ਇੱਕ ਗੱਲ ਹੋਰ ਦੱਸਦਾ ਕਿ ਇਹ ਜਿਹੜੇ ਪਰਿਵਾਰ ਨੇ, ਇਹ ਇਹ ਵੀ ਕਿਸੇ ਮਜਬੂਰੀ ਕਾਰਨ ਜਿਹੜਾ ਇਹ ਕਰਜ਼ਾ ਨਹੀਂ ਦੇ ਦੇ ਸਕੇ, ਕਿਉਂਕਿ ਜਿਹੜਾ ਰਿਕਵਰੀ ਰੇਟ ਹੈ ਸਾਡਾ ਐਸਸੀ ਕਾਰਪੋਰੇਸ਼ਨ ਦਾ ਪਚਾਸੀ ਪਰਸੈਂਟ, ਐਸਸੀ ਐਸਟੀ ਕਾਰਪੋਰੇਸ਼ਨ ਦਾ ਜਿਹੜਾ ਰਿਕਵਰੀ ਰੇਟ ਹੈ ਪਚਾਸੀ ਪਰਸੈਂਟ ਹੈ। ਕਿਸੇ ਵੀ ਹੋਰ ਕਾਰਪੋਰੇਸ਼ਨ ਦਾ ਇੰਨਾ ਰਿਕਵਰੀ ਰੇਟ ਨਹੀਂ ਹੈ। ਇਹ ਐਸਸੀ ਮਤਲਬ ਹਰ ਬੰਦਾ ਚਾਹੁੰਦਾ ਕਿ ਮੈਂ ਆਪਣਾ ਕਰਜ਼ਾ, ਗਰੀਬ ਬੰਦਾ ਚਾਹੁੰਦਾ ਹੈ ਕਿ ਮੈਂ ਆਪਣਾ ਕਰਜ਼ਾ ਮਾਫ ਕਰਦਾ, ਪਰ ਕੋਈ ਮਜਬੂਰੀਆਂ ਉਹਨਾਂ ਦੀਆਂ ਹੋ ਜਾਂਦੀਆਂ ਜਿਸ ਕਾਰਨ ਉਹ ਕਰਜ਼ਾ ਨਹੀਂ ਮਾਫ ਕਰ ਸਕੇ। ਤਾਂ ਇਹ ਇਸ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਕਰਜ਼ਾ ਮਾਫ ਕੀਤਾ। ਔਰ ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ ਸੰਤਾਲੀ ਸੌ ਪੱਚੀ ਪਰਿਵਾਰ ਜਿਹੜੇ ਹੈਗੇ ਆ, ਉਹਨਾਂ 'ਚ ਅਠਾਹਠ ਕਰੋੜ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ। ਸੋ ਇੱਕ ਬਹੁਤ ਵੱਡੀ ਦੇਣ ਹੈ। ਮੈਂ ਸਲਾਮ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਔਰ ਮੈਂ ਧੰਨਵਾਦ ਕਰਦਾ, ਔਰ ਆਪਣੇ ਜਿਹੜੇ ਐਸਸੀ ਪਰਿਵਾਰ ਨੇ ਉਹਨਾਂ ਨੂੰ ਵੀ ਮੈਂ ਇਹ ਇਸ ਗੱਲ ਤੇ ਵਧਾਈ ਵੀ ਦਿੰਦਾ, ਔਰ ਉਹਨਾਂ ਨੂੰ ਇਹ ਮੈਂ ਉਹਨਾਂ ਨੂੰ ਇਹ ਆਪਣੇ ਬਾਕੀ ਐਸਸੀ ਭਾਈਚਾਰੇ ਨੂੰ ਵੀ ਅਸੀਂ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਹਰ ਗਰੀਬ ਨਾਲ, ਹਰ ਐਸਸੀ ਪਰਿਵਾਰ ਨਾਲ ਜਾਂ ਕਿਸੇ ਹੋਰ ਬੈਕਵਰਡ ਦੇ ਹੋਣ, ਕੋਈ ਵੀ ਐਸਾ ਪਰਿਵਾਰ ਹੈ ਜਿਹੜਾ ਅਹ, ਕਿਸੇ ਤਰ੍ਹਾਂ ਤੰਗ ਹੈ, ਉਹਦੇ ਨਾਲ ਸਾਡੀ ਸਰਕਾਰ ਹਮੇਸ਼ਾ ਖੜੀ ਹੈ ਔਰ ਅੱਗੇ ਨੂੰ ਵੀ ਏਦਾਂ ਹੀ ਖੜੀ ਰਹੇਗੀ। ਬਸ ਇੱਕੋ ਹੀ ਹੈ ਕਿ ਤੁਹਾਡਾ ਸਹਿਯੋਗ ਏਦਾਂ ਹੀ ਜਿਹੜਾ ਸਰਕਾਰ ਨੂੰ ਮਿਲਦਾ ਰਹੇ, ਅਸੀਂ ਜਿਹੜੇ ਏਦਾਂ ਦੇ ਜਿਹੜੇ ਕੀਰਤੀਮਾਨ ਜਿਹੜੇ ਉਹ ਸਥਾਪਿਤ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕਿੰਨਾ ਕਰਜ਼ਾ ਤਾ ਜੀ?
ਮੇਰਾ ਇੱਕ ਲੱਖ ਦਸ ਹਜ਼ਾਰ ਕਰਜ਼ਾ ਸੀ।
ਇੱਕ ਲੱਖ ਦਸ ਹਜ਼ਾਰ। ਕਦੋਂ ਲਿਆ ਸੀਗਾ ਜੀ?
ਇਹ ਮੈਂ ਲਿਆ ਸੀ ਬਾਰਾਂ ਸੰਨ ਚ ਲਿਆ ਸੀ।
ਦੋ ਹਜ਼ਾਰ ਬਾਰਾਂ ਚ ਜੀ।
ਪ੍ਰੋਬਲਮ ਹੋਣ ਕਰਕੇ ਰਹਿ ਗਿਆ ਸੀ ਥੋੜਾ ਜਿਹਾ।
ਓਕੇ।
ਬਾਕੀ ਸਰਕਾਰ ਦਾ ਬਹੁਤ ਧੰਨਵਾਦ ਜੀ। ਧੰਨਵਾਦੀ।
ਪਹਿਲਾਂ ਵੀ ਕਿਸੇ ਨੇ ਅੱਜ ਤੱਕ ਕਰਿਆ ਕਿਸੇ ਦਾ ਜੀ?
ਅੱਜ ਤੱਕ ਕਿਸੇ ਨੇ ਕਰਜ਼ਾ ਮਾਫ ਨਹੀਂ ਕਰਿਆ, ਕਿਸੇ ਸਰਕਾਰ ਨੇ ਵੀ, ਨਾ ਅਕਾਲੀ ਨੇ ਨਾ ਕਾਂਗਰਸ ਨੇ।
ਕਾਂਗਰਸੀਆਂ ਨੇ ਜੀ।
ਪਰ ਇਹ ਸਰਕਾਰ ਦਾ ਅਸੀਂ ਬਹੁਤ ਉਹਦੇ ਨਾਲ ਧੰਨਵਾਦੀ ਹਾਂ।
ਧੰਨਵਾਦ।
ਜੇ ਇੱਕ ਕੰਮ ਹੋਰ ਕਰਦੇ ਤਾਂ ਸਰਕਾਰ ਦੁਬਾਰਾ ਰਿਪੀਟ ਹੋ ਸਕਦੀ।
ਕਿਆ
ਜਿਹੜੇ ਐਸਸੀਆਂ ਦੀਆਂ ਪੋਸਟਾਂ ਖਾਲੀ ਪਈਆਂ ਬੈਕਲੌਗ, ਜੇ ਉਹ ਭਰ ਦੇਣ ਤਾਂ ਸਰਕਾਰ ਦੁਬਾਰਾ ਰਿਪੀਟ ਹੋ ਸਕਦੀ।
ਦੁਬਾਰਾ।
ਅਸੀਂ।
ਇਹਨਾਂ ਦਾ ਕਰਜ਼ਾ ਮਾਫ ਹੋ ਕੇ ਇਹਨਾਂ ਨੂੰ ਆ ਸਰਟੀਫਿਕੇਟ ਮਿਲਿਆ ਗਿਆ।
ਬੀਬੀ, ਤੁਹਾਡੇ ਹਸਬੰਡ ਦੀ ਕਦੋਂ ਮੌਤ ਹੋਈ ਸੀ ਜੀ?
ਦੋ ਹਜ਼ਾਰ ਚੌਦਾਂ ਚ।
ਦੋ ਹਜ਼ਾਰ ਚੌਦਾਂ ਚ ਜੀ। ਤੇ ਕਰਜ਼ਾ ਕਦੋਂ ਲਿਆ ਸੀਗਾ ਜੀ?
ਉਹ ਤਾਂ ਜੀ ਮੈਨੂੰ ਨਹੀਂ ਪਤਾ ਹੈ।
ਉਹ ਪਤਾ ਨਹੀਂ ਸੀਗਾ ਜੀ। ਤੇ ਤੁਹਾਡੇ ਕਹਿਣ ਤੇ ਤੁਹਾਡਾ ਕਰਜ਼ਾ ਮਾਫ ਹੋ ਗਿਆ ਜੀ। ਤੁਸੀਂ ਹੁਣ ਦੇਖੋ, ਤੁਹਾਡੇ ਸਿਰ ਤੇ ਵਜਨ ਉਤਰਿਆ ਨਾ ਮਾੜਾ ਵਜਨ।
ਹਾਂਜੀ, ਬਹੁਤ ਉੱਤਰ ਗਿਆ ਭਾਈ।
ਤੇ ਸਰਕਾਰ ਵੱਲੋਂ ਇਹ ਜਿਹੜਾ ਮਾਫ ਕੀਤਾ ਹੈ, ਇਹ ਸ- ਵਧੀਆ ਉਪਰਾਲਾ ਜੀ।
ਬਹੁਤ ਵਧੀਆ ਜੀ, ਸਾਡੇ ਆਮ ਆਦਮੀ ਸਰਕਾਰ ਪਾਰਟੀ ਦਾ ਬਹੁਤ ਵਧੀਆ ਉਪਰਾਲਾ ਜੀ। ਸਾਡੇ ਹੋਰ ਵੀ ਇਲਾਕੇ ਦੇ ਛਿਆਲੀ ਪਰਿਵਾਰਾਂ ਨੂੰ ਮਤਲਬ ਇਹ ਕਰਜ਼ਾ ਛਿਆਲੀ ਪਰਿਵਾਰਾਂ ਦਾ ਮਾਫ ਕੀਤਾ ਗਿਆ। ਅਸੀਂ ਆਪਣੀ ਸਰਕਾਰ ਦਾ, ਮਾਨ ਸਾਹਿਬ ਦਾ, ਡਾਕਟਰ ਐਮਐਲਏ ਸਾਹਿਬ ਦਾ, ਚਰਨਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਠੀਕ ਹੈ।